ਅ, ਵਿਧਾਨ ਸਭਾ 'ਚ ਇਸ ਪੈਂਡੇਮਿਕ ਕੋਵਿਡ ਦੇ ਹਾਲਾਤਾਂ ਕਰਕੇ ਪੈਦਾ ਹੋਈ ਹੈ ਕਿ ਕੱਲ ਦੀ ਅਖਬਾਰਾਂ 'ਚ, ਜਿਹੜੀ ਸਤਾਈ ਤਰੀਕ ਲੰਘੀ ਹੈ, ਉਸ ਦਿਨ ਸਪੀਕਰ ਸਾਹਿਬ ਦਾ ਇਹ ਅਖਬਾਰ 'ਚ ਬਿਆਨ ਆਇਆ ਸੀ ਕਈ ਅਖਬਾਰਾਂ 'ਚ ਕਿ ਜਿਹੜੇ ਵੀ ਵਿਧਾਨਕਾਰਾਂ ਨੇ ਆਪਣੇ ਐਮਐਲਏ, ਪਾਰਟੀ ਐਮਐਲਏ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਔਰ ਮੁੜ ਕੇ ਉਹ ਕੋਵਿਡ ਪੋਜ਼ਿਟਿਵ ਪਾਏ ਗਏ ਆ, ਜਿਹੜੇ ਵੀ ਉਹਨਾਂ ਦੇ ਸੰਪਰਕ 'ਚ ਆਏ ਆ, ਉਹ ਵਿਧਾਨ ਸਭਾ 'ਚ ਆਉਣ ਦੀ ਖੇਚਲ ਨਾ ਕਰਨ, ਕਿਉਂਕਿ ਇਹ ਸਿਰਫ ਇੱਕ ਅਖਬਾਰ 'ਚ ਬਿਆਨ ਸੀ ਔਰ ਸਾਨੂੰ ਲਿਖਤੀ ਇਹਦਾ ਕੋਈ ਇਹੋ ਜਿਹਾ ਜਵਾਬ ਨਹੀਂ ਮਿਲਿਆ ਸੀ। ਸੋ ਕੱਲ Ahiromani Akali Dal ਦੇ ਲੈਜਿਸਲੇਟਿਵ ਪਾਰਟੀ ਵਿੰਗ ਵੱਲੋਂ ਸਾਡੇ ਅ, ਜਿਹੜੇ ਲੀਡਰ ਨੇ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਨੇ ਕਲੈਰੀਫਿਕੇਸ਼ਨ ਮੰਗੀ, ਸਪੀਕਰ ਸਾਹਿਬ ਨੂੰ ਇਹ ਚਿੱਠੀ ਲਿਖੀ ਕਿ ਤੁਹਾਡਾ ਅੰਗਰੇਜ਼ੀ ਅਖਬਾਰਾਂ 'ਚ ਤੇ ਹੋਰ ਪੰਜਾਬੀ ਦੇ ਅਖਬਾਰਾਂ 'ਚ ਬਿਆਨ ਛਪਿਆ ਕਿ ਅਸੀਂ ਹਾਊਸ ਅਟੈਂਡ ਨਹੀਂ ਕਰ ਸਕਦੇ ਤੇ ਸਾਨੂੰ ਇਹਦੇ ਤੇ ਕਲੈਰੀਫਿਕੇਸ਼ਨ ਦਿਓ, ਕਿਉਂਕਿ ਅਸੀਂ ਆਪ ਦੇ ਟੈਸਟ ਕਰਾ ਲਏ ਆ, ਸਾਡੇ ਟੈਸਟ ਨੈਗੇਟਿਵ। ਉਹਦਾ ਕੱਲ ਰਾਤ ਨੂੰ, ਦੇਰ ਰਾਤ ਨੂੰ ਸਾਨੂੰ ਇਹ ਜਵਾਬ ਮਿਲਿਆ ਹੈ, ਜਿਹੜਾ ਮੈਂ ਇਹ ਟੀਵੀ ਵਾਲੇ ਵੀਰ ਚਲਾ ਵੀ ਦੇਣਗੇ, ਜਿੱਥੇ ਸਾਨੂੰ ਇਹ ਗੱਲ ਕਹੀ ਗਈ ਕਿ ਕਿਉਂਕਿ ਤੁਹਾਡੀ ਮੀਟਿੰਗ ਹੋਈ ਹੈ, ਤੁਸੀਂ ਅ, ਸੰਪਰਕ 'ਚ ਆਏ ਹੋ, ਭਾਵੇਂ ਤੁਸੀਂ ਕੋਵਿਡ ਨੈਗੇਟਿਵ ਹੋ, ਮਗਰ ਤੁਸੀਂ ਕੱਲ ਮੀਟਿੰਗ ਵਿਧਾਨ ਸਭਾ ਦਾ ਸੈਸ਼ਨ ਅਟੈਂਡ ਨਹੀਂ ਕਰ ਸਕਦੇ। ਸਾਧ ਸੰਗਤ ਜੀ, ਮੇਰੀ ਇਹ ਠੀਕ ਹੈ ਕਿ ਇਹ ਪੈਂਡੈਮਿਕ, ਕਿਸੇ ਦੀ ਜ਼ਿੰਦਗੀ ਖਤਰੇ 'ਚ ਨਾ ਪਾਈਏ, ਸਾਡੀ ਵੀ ਕੋਈ ਜ਼ਿੰਮੇਵਾਰੀਆਂ ਨੇ। ਇਹ ਕਾਇਦੇ ਕਾਨੂੰਨ ਬਣੇ ਆ, ਜੋ ਕਾਇਦੇ ਕਾਨੂੰਨ ਸਧਾਰਨ ਅ, ਅ, ਲੋਕਾਂ ਵਾਸਤੇ, ਆਮ ਪਬਲਿਕ ਵਾਸਤੇ ਆ, ਉਹੀ ਐਮਐਲਏ, ਉਹੀ ਐਮਪੀ ਤੇ ਉਹੀ ਮੁੱਖ ਮੰਤਰੀ ਤੇ ਉਹੀ ਚੀਫ ਮਿਨਿਸਟਰ, ਸਾਰਿਆਂ ਵਾਸਤੇ ਇਹ ਪ੍ਰੋਟੋਕਾਲ ਸੇਮ ਨੇ। ਅਸੀਂ ਤਾਂ ਐਜ਼ ਰਿਸਪੌਂਸਿਬਲ ਸਿਟੀਜ਼ਨ ਹੋਣ ਦੇ ਨਾਤੇ, ਇੱਕ ਰਿਸਪੌਂਸਿਬਲ ਲੋਕਾਂ ਦੇ ਜ਼ਿੰਮੇਵਾਰ ਨੁਮਾਇੰਦੇ ਹੋਣ ਦੇ ਨਾਤੇ, ਅਸੀਂ ਤਾਂ ਆਪ ਦੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਸਪੀਕਰ ਸਾਹਿਬ ਕੋਲੋਂ ਕਲੈਰੀਫਿਕੇਸ਼ਨ ਮੰਗੀ। ਸਾਨੂੰ ਉਹਦਾ ਜਵਾਬ ਆਇਆ ਕਿ ਅਸੀਂ ਨਹੀਂ ਅਟੈਂਡ ਕਰ ਸਕਦੇ। ਫਿਰ ਸਪੀਕਰ ਸਾਹਿਬ, ਮੇਰੀ ਤੁਹਾਨੂੰ ਬੇਨਤੀ ਹੈ, ਦੇਖੋ, ਤੁਸੀਂ ਵੀ ਬੜੇ ਲੋਕਾਂ ਦੇ ਸੰਪਰਕ 'ਚ ਆਏ ਹੋ ਜਿਹੜੇ ਕੋਵਿਡ ਪੋਜ਼ਿਟਿਵ ਪਾਏ ਗਏ। ਸੁਭਾਵਿਕ ਹੈ, ਵਜ਼ੀਰ ਮਿਲੇ ਆ, ਆਹ ਸਾਡੇ ਪਾਰਲੀਮੈਂਟਰੀ ਅਫੇਅਰਸ ਮਿਨਿਸਟਰ ਬ੍ਰਹਮ ਮਹਿੰਦਰਾ ਜੀ, ਗੁਰੂ ਕਿਰਪਾ ਕਰਨ, ਉਹਨਾਂ ਨੂੰ ਛੇਤੀ ਤੰਦਰੁਸਤੀ ਬਖਸ਼ਿਸ਼ ਕਰਨ, ਉਹਨਾਂ ਦੇ ਨਾਲ ਵੀ ਜੋ ਦੱਸਿਆ ਜਾ ਰਿਹਾ ਤੁਹਾਡੀਆਂ ਬੜੀਆਂ ਮੀਟਿੰਗਾਂ ਹੋਈਆਂ। ਸੁਭਾਵਿਕ ਹੈ ਕਿਉਂਕਿ ਸਪੀਕਰ ਸਾਹਿਬ ਦੀ ਤੇ ਪਾਰਲੀਮੈਂਟਰੀ ਅਫੇਅਰ ਮਿਨਿਸਟਰ, ਜਿਨ੍ਹਾਂ ਨੇ ਵਿਧਾਨ ਸਭਾ ਨੂੰ ਚਲਾਉਣਾ ਹੁੰਦਾ, ਲੈਜਿਸਲੇਟਿਵ ਕੰਮ ਵੇਖਣਾ ਹੁੰਦਾ, ਉਹਨਾਂ ਦਾ ਆਪਸ 'ਚ ਸੈਸ਼ਨ ਤੋਂ ਬਾਅਦ ਵੀ, ਸੈਸ਼ਨ ਦੇ ਸਮੇਂ 'ਚ ਵੀ, ਇਸ ਲਈ ਉਹ ਵੀ ਤੁਹਾਨੂੰ ਕਿਤੇ ਨਾ ਕਿਤੇ ਮਿਲੇ ਹੋਣੇ। ਕਈ ਐਮਐਲਏ ਸਾਹਿਬਾਨ ਜਿਹੜੇ ਪੋਜ਼ਿਟਿਵ ਪਾਏ ਗਏ ਆ, ਉਹ ਵੀ ਤੁਹਾਨੂੰ ਮਿਲ ਕੇ ਗਏ ਹੋਣੇ ਔਰ ਕੱਲ ਸਭ ਨੇ ਵੇਖਿਆ ਕਿ ਹਰਪਾਲ ਚੀਮਾ ਜਿਹੜੇ ਆਪੋਜੀਸ਼ਨ ਦੇ ਲੀਡਰ ਆ, ਉਹ ਵੀ ਤੁਹਾਨੂੰ ਮਿਲੇ। ਸੋ ਜਦ ਅਸੀਂ ਸਾਰੇ ਕਿਸੇ ਪੋਜ਼ਿਟਿਵ ਪੇਸ਼ ਐਮਐਲਏ ਦੇ ਸੰਪਰਕ 'ਚ ਆਏ ਹੋ, ਉਸੇ ਤਰ੍ਹਾਂ ਤੁਸੀਂ ਵੀ ਆਏ ਹੋ। ਸੋ ਮੇਰੀ ਬੇਨਤੀ ਹੈ ਕਿ I think in larger interest ਫਿਰ ਤਾਂ ਤੁਹਾਨੂੰ ਵੀ ਹਾਊਸ ਨਹੀਂ ਅਟੈਂਡ ਕਰਨਾ ਚਾਹੀਦਾ। ਕੱਲਾ ਹਾਂ ਇੱਕ ਜ਼ਰੂਰ ਹੈ ਕਿ ਮੁੱਖ ਮੰਤਰੀ ਸਾਹਿਬ ਤਾਂ ਕਿਸੇ ਦੇ ਸੰਪਰਕ 'ਚ ਨਹੀਂ ਆ ਰਹੇ, ਉਹ ਤਾਂ ਜਾ ਸਕਦੇ। ਡੈਮੋਕ੍ਰੇਸੀ ਜਿਉਂਦੀ ਰਵੇ, ਲੋਕਤੰਤਰ ਜਿਉਂਦਾ ਰਵੇ। ਇਹ ਵਿਧਾਨ ਸਭਾ ਲੋਕਾਂ ਦਾ ਵਿਧਾਨ ਸਭਾ ਹੈ, ਪੰਜਾਬ ਦੇ ਲੋਕਾਂ ਦਾ ਇਹਦੇ ਤੇ ਹੱਕ ਹੈ। ਅਸੀਂ ਤਾਂ ਇਕੱਲੇ ਉਹਨਾਂ ਦੇ ਸੇਵਾਦਾਰ ਵਜੋਂ ਉੱਥੇ ਪਹੁੰਚੇ ਹਾਂ। ਉਹਨਾਂ ਦੀ ਲੋਕ, ਪੰਜਾਬ ਦੇ ਲੋਕਾਂ ਦੀ ਮਰਜ਼ੀ ਹੈ ਕਦੋਂ ਨਵਾਂ ਸੇਵਾਦਾਰ ਲਾ ਦੇਣ। ਮਗਰ ਜੇ ਉਸ ਲੋਕਤੰਤਰ ਦੇ ਮੰਦਰ 'ਚ ਡੈਮੋਕ੍ਰੇਸੀ ਉਹੀ ਹੈ ਕਿ ਜਿੱਥੇ ਰੂਲਿੰਗ ਐਂਡ ਆਪੋਜੀਸ਼ਨ। ਵਾਹਿਗੁਰੂ ਜੀ ਕੀ ਫਤਿਹ।
Bureau report, S M Z News.